ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ। ਮੇਰੇ ਬਾਜਾਂ ਵਾਲੇ ਮਾਹੀ ਦਾ, ਸੋਹਣੇ ਸੰਤ ਸਿਪਾਹੀ ਦਾ, ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ। ਅੱਜ ਅਸੀਂ ਇੱਥੇ ਕੋਈ ਗਾਉਣ ਵਾਲੇ ਬਣ ਕੇ ਨਹੀਂ ਆਏ। ਜਿਵੇਂ ਮੇਰਾ ਭਰਾ ਕਹਿ ਰਿਹਾ ਸੀ ਕਿ ਪੋਸਟਾਂ ਪਾ ਦਿੰਦੇ ਆ, ਆਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਜਦੋਂ ਤੋਂ ਇਹ ਸੰਘਰਸ਼ ਸ਼ੁਰੂ ਹੋਇਆ, ਅਸੀਂ ਦੁਆਬੇ ਤੋਂ ਬਿਲੋਂਗ ਕਰਦੇ ਹਾਂ ਜੀ ਸਾਰੇ। ਦੁਆਬੇ ਤੁਸੀਂ ਦੇਖੋ, ਅਸੀਂ ਕੈਂਡਲ ਮਾਰਚ ਵੀ ਕੱਢੀ ਆ ਉੱਥੇ। ਜਦੋਂ ਸ਼ੁਰੂ ਹੋਇਆ, ਮੈਂ, ਗੁਰਲੇਜ਼ ਅਖਤਰ ਜੀ ਤੇ ਸਾਡੇ ਮੰਗੀ ਮਾਲ, ਉਹਨਾਂ ਨੇ, ਅਸੀਂ ਉੱਥੇ ਹੀ ਧਰਨੇ ਦਿੱਤੇ, ਉੱਥੇ ਹੀ ਅਸੀਂ ਬਹੁਤ ਸਾਰੀਆਂ ਰੈਲੀਆਂ ਕੱਢੀਆਂ ਨੇ। ਸੋ ਅਸੀਂ ਵੀ ਚੁੱਪ ਕਰਕੇ ਨਹੀਂ ਬੈਠੇ ਜੀ, ਪਰ ਕੈਮਰੇ ਅੱਗੇ ਨਹੀਂ ਆਏ। ਇਹ ਗੱਲ, ਕੈਮਰੇ ਅੱਗੇ ਨਹੀਂ ਆਏ, ਸ਼ੌਕ ਵੀ ਨਹੀਂ ਕੈਮਰੇ ਅੱਗੇ ਆਉਣ ਦਾ। ਬਸ ਜਦੋਂ ਕੋਈ ਵੀਡੀਓ ਵਾਡੀਓ ਬਣਾਉਣਾ ਹੁੰਦਾ ਜਾਂ ਕੋਈ ਗੀਤ ਗੂਤ ਗਾਉਣਾ ਹੁੰਦਾ, ਉਦੋਂ ਆ ਜਾਂਦੇ, ਉਦਾਂ ਕੋਈ ਸ਼ੌਕ ਨਹੀਂ ਹੈਗਾ। ਕੌਮ ਵਾਸਤੇ ਆਏ ਆ, ਪੰਜਾਬੀਅਤ ਵਾਸਤੇ ਆਏ ਆ, ਪੰਜਾਬ ਵਾਸਤੇ ਆਏ ਆ, ਭਰਾਵਾਂ ਲਈ ਆਏ ਆ। ਸੋ ਮੇਰੇ ਡੈਡੀ ਕਹਿੰਦੇ ਹੁੰਦੇ ਕਿ ਅਸੀਂ ਬਾਬਾ ਮਰਦਾਨਾ ਦੀ ਔਲਾਦ ਆ ਤੇ ਬਾਬਾ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸੇਵਾ ਕਰਦੇ ਆਏ ਨੇ ਇਸ ਕੌਮ ਦੀ, ਤੇ ਅੱਗੇ ਵੀ ਅਸੀਂ ਕਰਦੇ ਆਵਾਂਗੇ, ਸਾਡੇ ਪੁੱਤ ਪੋਤਰੇ ਗਾਂਹ ਵੀ ਕਰਦੇ ਆਉਣਗੇ ਜੀ। ਸਲਾਮ ਹੈ ਤੁਹਾਡੀ ਕੌਮ ਨੂੰ, ਸਜਦਾ ਦਰ ਸਜਦਾ, ਸਜਦਾ ਦਰ ਸਜਦਾ, ਸਜਦਾ ਦਰ ਸਜਦਾ, ਔਰ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਾਰੀ ਕਲਾਕਾਰ ਬਰਾਦਰੀ, ਜਿਹਦੇ ਵਿੱਚ ਫਿਰੋਜ਼ ਖਾਨ ਜੀ ਹੈ, ਜਿਹਦੇ ਵਿੱਚ ਮਾਸ਼ਾ ਅਲੀ ਜੀ ਨੇ, ਜਿਹਦੇ ਵਿੱਚ ਸਰਦਾਰ ਅਲੀ ਜੀ ਨੇ, ਜਿਹਦੇ ਵਿੱਚ ਮਿਸ ਪੂਜਾ ਜੀ ਨੇ, ਜਿਹਦੇ ਵਿੱਚ ਗੁਰਲੇਜ਼ ਅਖਤਰ ਜੀ ਨੇ, ਕੈਲੀ ਸਾਹਿਬ ਨੇ, ਸਤਿੰਦਰ ਸੱਤੀ ਭੈਣ ਜੀ ਹੈ ਸਾਡੀ, ਕੌਰ ਬੀ ਨੇ, ਸਾਰੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਚਰਨਾਂ ਵਿੱਚ ਆ। ਜਿੱਦਾਂ ਜਿੱਦਾਂ ਕਹੀ ਜਾਓਗੇ, ਉਦਾਂ ਉਦਾਂ ਅਸੀਂ ਕਰੀ ਜਾਵਾਂਗੇ। ਬੋਲੇ ਸੋ ਨਿਹਾਲ। ਕਿਸਾਨ ਸਾਡਾ ਅੰਨਦਾਤਾ ਹੈ, ਕਿਸਾਨ ਸਾਡਾ ਵਿਧਾਤਾ ਹੈ, ਇਹਦਾ ਦਰਦ ਸਾਡਾ ਦਰਦ ਹੈ। ਅਸੀਂ ਸਾਰੇ ਜਾਣੇ ਮਿਲ ਕੇ ਦੁਆ ਕਰਦੇ ਹਾਂ ਕਿ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਨੇ, ਜਿਹੜੇ ਹੱਕ ਨੇ, ਉਹ ਇਹਨਾਂ ਨੂੰ ਮਿਲਣ, ਤਾਂ ਫਿਰ ਅਸੀਂ ਖੁਸ਼ੀਆਂ ਦੇ ਗਾਣੇ ਗਾਈਏ। ਅਸੀਂ ਵੀ ਆਪਣੇ ਗਾਣੇ ਗੁਣੇ ਅਜੇ ਬੰਦ ਕੀਤੇ ਹੋਏ ਨੇ, ਅਸੀਂ ਬਿਲਕੁਲ ਤੁਹਾਡੇ ਨਾਲ ਹਾਂ। ਔਰ ਇੰਨੀ ਗੱਲ ਕਹਿੰਦੇ ਹੋਏ ਮੈਂ ਸਰਦਾਰ ਅਲੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਜਿਹੜਾ ਮੇਰਾ ਬਚਦਾ ਟਾਈਮ ਹੈ, ਉਹਦੇ 'ਚ ਉਹ ਆਪਣੇ ਖਿਆਲਾਤ ਪੇਸ਼ ਕਰਨ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਮੈਂ ਗਾ